ਕਿ ਕਬਹੂ ਜੀਅੜਾ ਊਬ ਚੜਤ ਹੈ ਕਬਹੂ ਜਾਏ, ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਡਾ ਭਾਲੇ। ਰਾਜਾ ਭਰਥਰੀ ਆਪਣੀ ਪਿੰਗਲਾ ਰਾਣੀ ਨੂੰ ਬੜਾ ਪਿਆਰ ਕਰਦਾ ਸੀ। ਜਗਤ ਮੈਂ ਝੂਠੀ ਦੇਖੀ, ਇਹ ਸਾਖੀ ਰਾਹੀਂ ਨਾ ਸਚਾਈ ਬਿਆਨ ਹੋਣੀ ਹੈ, ਲੋਭ ਦੀ ਖੇਡ ਹੈ। ਉਹਨੇ ਕੀ ਕੀਤਾ, ਕੋਈ ਸਾਧੂ ਜਿੱਦਾਂ ਬਾਬਾ ਜੀ ਹੁਣੀ ਕਮਾਈ ਵਾਲੇ ਸੀ, ਆਖੋ ਸਤਨਾਮ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ, ਬ੍ਰਹਮ ਗਿਆਨੀ ਪੂਰਨ ਪੁਰਖ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ। ਇੱਕ ਬੰਦਗੀ ਵਾਲੀ ਰੂਹ ਜਿਨੇ ਸਾਰੀ ਜ਼ਿੰਦਗੀ ਇੱਥੇ ਬਹਿ ਕੇ ਆਪ ਜੀ ਪਿਆਰ ਪਤਾ ਲੱਗਦਾ ਹੀ ਹੈ ਸੰਗਤ ਦੇ ਇਕੱਠ ਤੋਂ ਵੀ ਕੋਈ ਕਮਾਈ ਵਾਲਾ ਬੈਠਾ, ਕਿਸੇ ਦੀ ਪੂਰੀ ਹੁੰਦੀ ਆਸ ਤੇ ਕੋਈ ਆਉਂਦਾ ਨਹੀਂ ਤੇ ਕੌਣ ਆਉਂਦਾ, ਆਖੋ ਸਤਨਾਮ। ਆ ਸੰਗਤਾਂ ਦਾ ਇਕੱਠ ਦੱਸਦਾ ਤੁਸੀਂ ਇੰਨੀ ਗਰਮੀ 'ਚ ਚੌਂਕੜਾ ਮਾਰਿਆ, ਤੁਹਾਡਾ ਪਿਆਰ ਆ। ਕਿਸੇ ਦਾ ਭਾਵੇਂ ਦੁਨਿਆਵੀ ਚੀਜ਼ਾਂ ਨਾ ਹੋਵੇ, ਵੀਜੇ ਨਾ ਹੋਵੇ, ਪੁੱਤਰਾਂ ਨਾ, ਹਰ ਬੰਦਾ ਦੇਖੋ ਅੱਜ ਦੇ ਸਮੇਂ 'ਚ ਲੋੜ ਨਾ। ਉਹ ਸਾਧੂਆਂ ਦੀ ਕਮਾਈ ਹੁੰਦੀ ਜਿਨ੍ਹਾਂ ਦੇ ਕੋਰੇ ਦੀਆਂ ਸਿੱਧੀਆਂ ਬਰਕਤਾਂ। ਇੱਕ ਮਹਾਤਮਾ ਨੇ ਤਪ ਕੀਤਾ ਬੜਾ ਡਾਢਾ, ਤੇ ਉਹਨੂੰ ਪਰਮੇਸ਼ਰ ਦੇ ਦੀਦਾਰ ਹੋਏ। ਜਦੋਂ ਦੀਦਾਰ ਹੋਏ ਤੇ ਰੱਬ ਜੀ ਕਹਿਣ ਲੱਗੇ ਸੰਤ ਨੂੰ, ਕਹਿੰਦੇ ਮਹਾਂਪੁਰਖੋ ਮੰਗ ਲਓ ਕੁਝ, ਅੱਜ ਅਸੀਂ ਤੁਹਾਡੇ ਤੇ ਖੁਸ਼ ਹੋਏ, ਮੰਗ ਲਓ। ਮਹਾਂਪੁਰਖ ਕਹਿਣ ਲੱਗੇ ਜੀ ਬਸ ਸੀਸ ਦੇ ਦਿਓ, ਨਾਮ ਬੰਦਗੀ ਚੱਲਦੀ ਰਵੇ, ਆਖੋ ਸਤਨਾਮ। ਕਿਉਂਕਿ ਤਿੰਨੇ ਚੀਜ਼ਾਂ ਰਹਿਣੀਆਂ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਇਹ ਜਗਤ ਮੈਂ ਜਗਤ ਮੈਂ ਝੂਠੀ ਦੇਖੀ ਪ੍ਰੀਤ। ਕਹਿੰਦਾ ਰੱਬ ਜੀ ਆਨੰਦ ਹੈ, ਕੀ ਮੰਗਾ ਮੈਂ, ਮੇਰੀ ਕੋਈ ਮੰਗ ਹੀ ਨਹੀਂ ਰਹਿ ਗਈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਉਤਰੈ। ਬਾਬੇ ਫਰੀਦ ਨੇ ਵੀ ਇਹੋ ਮੰਗਿਆ ਸੀ, ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਤੇਰੀ ਪਨਹ ਖੁਦਾਏ, ਤੂੰ ਬਖਸ਼ੰਦਗੀ ਸ਼ੇਖ ਫਰੀਦ ਖੈਰ ਬੰਦ। ਆ ਜਿਹੜਾ ਤੁਸੀਂ ਚੌਂਕੜਾ ਮਾਰਿਆ ਨਾ ਆਪਾਂ, ਆ ਜੋ ਵੀ ਹੋ ਰਿਹਾ ਇਹ ਉਹ ਦੌਲਤ ਹੈ ਜਿੱਦਣ ਆਪਾਂ ਮਰਨਾ, ਆਪਣਾ ਸੰਸਕਾਰ ਹੋਣਾ, ਇਹ ਨਾਲ ਜਾਣੀ ਆ। ਮੈਂ ਨਹੀਂ ਕਹਿੰਦਾ, ਮੇਰੇ ਗੁਰੂ ਸਾਹਿਬ ਕਹਿ ਰਿਹਾ, ਜਹ ਮਾਤ ਪਿਤਾ ਸੁਤ ਮੀਤ ਨਾ ਮਨ ਊਹਾ ਨਾਮ ਹਾਂ, ਕਈ ਵਾਰੀ ਕਈ ਹੁੰਦੇ ਬੰਦੇ ਉਹ ਵਿਚਾਰੇ ਮਾਇਆ 'ਚ, ਕੋਠੀਆਂ, ਗੱਡੀਆਂ, ਬਿਜ਼ਨਸ, ਕਾਰੋਬਾਰ, ਉਹਨਾਂ ਨੂੰ ਕਹੋ ਵੀ ਨਾ ਗੁਰਦੁਆਰੇ, ਉਹ ਕਹਿੰਦੇ ਬਾਬਾ ਜੀ ਇਹ ਤੇ ਵਿਹਲਿਆਂ ਦਾ ਕੰਮ ਹੈ। ਸਾਨੂੰ ਕਹਿਣਗੇ ਬਾਬੇ ਵਿਹਲੇ ਆ, ਆ ਵੀ ਕਹਿੰਦੇ ਸਾਰੇ ਵਿਹਲੇ ਹੀ ਆ, ਹਨਾ। ਆ ਆ ਸ਼ਬਦ ਵਰਡ ਯੂਜ਼ ਕਰਦੇ ਆ ਵੀ ਉੱਥੇ ਵਿਹਲੇ ਅਸੀਂ ਕੰਮ ਵਾਲੇ, ਪਰ ਗੁਰਬਾਣੀ ਕਹਿੰਦੀ ਆ ਵੀ ਅਸਲ 'ਚ ਤੁਸੀਂ ਕੰਮ ਕਰ ਰਹੇ ਉਹ ਵਿਹਲੇ ਆ। ਬਾਬਾ ਫਰੀਦ ਨੂੰ ਪੁੱਛੋ, ਕਹਿੰਦੇ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ। ਕਹਿੰਦੇ ਤੂੰ ਗੱਡੀਆਂ, ਕੋਠੀਆਂ, ਜ਼ਮੀਨਾਂ, ਪਲਾਟ ਸੌਦੇ ਕਰੀ ਜਾਂਦਾ ਕਮਾਈ ਕਰਕੇ, ਜਿੱਦਣ ਤੂੰ ਮਰਿਆ ਭਲਿਆ ਤੇਰੇ ਲੀੜੇ ਵੀ ਘਰਦਿਆਂ ਨੇ ਲਾਹ ਲੈਣੇ, ਫਿਰ ਕੀ ਮੂੰਹ ਦਿਖਾਵੇਂਗਾ ਉੱਥੇ। ਜਿੰਨੀ ਕੰਮੀ ਨਾਹੇ ਗੁਣ ਤੇ ਮਤ ਸਰਮਿੰਦਾ ਥੀ ਵਹੀ। ਕਿਹਦੇ ਲਈ ਬਾਣੀ ਉਚਾਰੀ? ਮਹਾਰਾਜ ਕਹਿੰਦੇ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਜਿਹੜੇ ਕਹਿੰਦੇ ਨਾ ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ ਕਥਾ ਕੀ, ਉਹਨਾਂ ਨੂੰ ਗੁਰੂ ਰਾਮਦਾਸ ਰੋਜ਼ ਚੇਤਾ ਕਰਾਉਂਦੇ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ। ਮਹਾਰਾਜ ਕਹਿੰਦੇ ਧੰਨ ਧੰਨ ਸਤ ਸੰਗਤ। ਇਹਨਾਂ ਨੂੰ ਕੀ ਆਖਿਆ? ਧੰਨ, ਦੋ ਵਾਰੀ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ। ਚਾਨਣ ਹੋ ਗਿਆ, ਪਤਾ ਲੱਗ ਗਿਆ, ਫਿਰ ਸੇਵਾ ਹੁੰਦੀ ਸਿਮਰਨ ਵੀ ਚੱਲ ਮਣਾ ਭਾਂਡੇ ਮਾਂਜੀਏ, ਲੰਗਰ ਛਕਾਈਏ, ਚੌਰ ਸਾਹਿਬ ਕਰੀਏ, ਚੌਂਕੜਾ। ਤੁਸੀਂ ਕਿਤੋਂ ਐਵੇਂ ਤਾਂ ਨਹੀਂ ਆ ਗਏ? ਕਈ ਬੰਦੇ ਨਹੀਂ, ਉਹ ਏਸੀ ਲੱਗਾ ਕਮਰੇ 'ਚ ਵੀਡੀਓ ਵੇਖੀ ਜਾਂਦੇ ਮੋਬਾਈਲ, ਪੈਸਾ ਵਾਧੂ, ਜੀਵਨ ਖਰਾਬ ਕਰ ਰਹੇ ਆ। ਸੋ ਇਸ ਕਰਕੇ ਉਹ ਮਹਾਤਮਾ ਨੇ ਆਖਿਆ, ਕਹਿੰਦੇ ਰੱਬ ਜੀ ਕੁਝ ਨਹੀਂ ਚਾਹੀਦਾ, ਅੱਸੀ ਨੱਬੇ ਸਾਲ ਦੀ ਅਰਬਲਾ ਹੋ ਗਈ ਆ। ਜਦੋਂ ਉਹਨਾਂ ਇੰਨੀ ਗੱਲ ਕਹਿਤੀ ਨਾ ਵੀ ਅੱਸੀ ਨੱਬੇ ਸਾਲ ਦੀ ਹੋ ਗਈ, ਹੁਣ ਕੁਝ ਨਹੀਂ ਚਾਹੀਦਾ, ਤੇ ਪਰਮੇਸ਼ਰ ਖੁਸ਼ ਹੋ ਕੇ ਕਹਿੰਦੇ ਤੂੰ ਨਹੀਂ ਮੰਗਣਾ, ਅਸੀਂ ਦੇ ਦਈਏ। ਉਹਨਾਂ ਨੇ ਤਥਾ ਹਸਤ ਕਹਿਤਾ ਤੇ ਇੱਕ ਫਲ ਦਿੱਤਾ, ਅਮਰ ਫਲ। ਮਹਾਤਮਾ ਕਹਿੰਦੇ ਝੋਲੀ ਕਰ, ਉਹਨੇ ਝੋਲੀ ਕੀਤੀ, ਫਲ ਝੋਲੀ 'ਚ ਪਾਤਾ। ਸਾਧੂ ਕਹਿੰਦਾ ਇਹ ਕੀ? ਰੱਬ ਜੀ ਕਹਿੰਦੇ ਅਮਰ ਫਲ ਹੈ, ਤੂੰ ਕਿਹਾ ਨਾ ਅੱਸੀ ਨੱਬੇ ਵਰਿਆਂ ਦੇ ਹੋ ਗਏ, ਕੀ ਲੈਣਾ ਹੁਣ? ਇਹ ਉਹ ਫਲ ਹੈ ਜਦੋਂ ਖਾਵੇਂਗਾ ਤੇ ਕਦੇ ਬੁੱਢਾ ਹੀ ਨਹੀਂ ਹੋਵੇਗਾ। ਇੰਨਾ ਕਹਿ ਕੇ ਪਰਮੇਸ਼ਰ ਚਲੇ ਗਏ। ਜਗਤ ਮੈਂ ਝੂਠੀ ਦੇਖੀ। ਧਿਆਨ ਰੱਖਿਓ, ਬਸ ਹੁਣ ਆਪਾਂ ਸਮਾਪਤੀ ਵੱਲ ਚੱਲੇ ਹਾਂ। ਉਹ ਫਲ ਮਹਾਂਪੁਰਖ ਨੇ ਕੋਲੇ ਰੱਖਿਆ ਤੇ ਮਨ 'ਚ ਸੋਚਦਾ ਵੀ ਨਾ ਮੇਰਾ ਅੱਗਾ ਤੇ ਨਾ ਪਿੱਛਾ, ਨਾ ਮੇਰੀ ਕੋਈ ਪਤਨੀ, ਨਾ ਪੋਤਰੇ, ਨਾ ਪਰਿਵਾਰ। ਇਧਰ ਧਿਆਨ ਦੇਣਾ। ਕਹਿੰਦਾ ਮੇਰਾ ਕੋਈ ਅੱਗਾ ਪਿੱਛਾ ਨਹੀਂ ਕੋਈ, ਨਾ ਕੋਈ ਮੇਰਾ ਪਰਿਵਾਰ ਹੈ, ਨਾ ਕੁਟੰਬ ਹੈ। ਮੈਂ ਅੱਸੀ ਨੱਬੇ ਸਾਲ ਜਿੱਦਾਂ ਮਹਾਂਪੁਰਖਾਂ ਨੇ ਆਪ ਜੀ ਦੱਸਦੇ ਸੰਥਿਆ ਕਰਾਈ, ਸੇਵਾ ਸਿਮਰਨ ਕਰਾਇਆ, ਲੰਗਰ ਭੁੱਖਿਆਂ ਤੱਕ ਪਹੁੰਚਾਇਆ, ਪਰਉਪਕਾਰੀ ਹੁੰਦੇ ਰੱਬ ਦੇ ਪਿਆਰੇ।
ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਤੇ ਵਾਕਿਆ ਤੁਸੀਂ ਦਿਨ ਨਹੀਂ ਇਕੱਲਾ ਮਨਾਇਆ, ਤੁਸੀਂ ਮੰਨਦੇ ਵੀ ਜੇ, ਤੁਹਾਡੇ ਤੋਂ ਪਤਾ ਲੱਗਦਾ ਹੈ ਨਾ। ਇਸੇ ਤਰ੍ਹਾਂ ਰੱਖਿਓ। ਉਹ ਮਹਾਂਪੁਰਖ ਨੇ ਸੋਚਿਆ, ਕਹਿੰਦੇ ਅੱਗੇ ਮਸਾਂ ਨੱਬੇ ਸਾਲ ਕੱਢੇ ਆ, ਹੁਣ ਨਹੀਂ ਜੀ ਕਰਦਾ ਇਸ ਭਾਂਡੇ 'ਚ ਰਹਿਣ ਨੂੰ, ਚੱਲ ਗਏ ਆਪਦੇ ਘਰੇ। ਸੰਤ ਮੂਏ ਕਿਆ ਜੋ ਆਪਣੇ ਗ੍ਰਹਿ ਜਾਹੇ। ਉਹਨਾਂ ਕੀ ਕੀਤਾ, ਉਹ ਫਲ ਚੁੱਕਿਆ। ਉਹਨਾਂ ਦੇ ਮਨ 'ਚ ਆਇਆ ਵੀ ਜਿਹੜਾ ਰਾਜਾ ਵਾ ਸਾਡਾ ਇਸ ਵੇਲੇ, ਇਹ ਧਰਮੀ ਬੰਦਾ ਵਾ। ਧਰਮੀ ਰਾਜੇ ਕਰਮਾਂ ਨਾਲ ਹੀ ਮਿਲਦੇ ਆ, ਨਹੀਂ ਤੇ ਆਪਣੇ ਲਈ ਵੇਖ ਲਓ, ਆਖੋ ਸਤਨਾਮ, ਵੀ ਕੁਛ ਨਹੀਂ ਦੀਦਾ ਹੈ, ਕੋਈ ਤਰੱਕੀ ਨਹੀਂ, ਕੋਈ ਨੌਕਰੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਗੁਰੂ ਸਾਹਿਬ ਦੇ ਸਤਿਕਾਰ ਲਈ ਨਹੀਂ ਕੁਝ ਹੈ। ਕਿੱਡੀ ਮਾੜੀ ਗੱਲ, ਦੁੱਖ ਆਇਆ ਪਿੱਛੇ ਜੇ ਸਾਡੇ ਰਾਜੇ ਆਏ ਗੁਰੂ ਘਰਾਂ 'ਚ ਤੇ ਗੁਰੂ ਨਾਨਕ ਦੇ ਘਰੇ ਮੱਥਾ ਟੇਕਣ ਹੀ ਨਹੀਂ ਗਏ, ਆਖੋ ਸਤਨਾਮ। ਨੀਤੀਆਂ ਹੋ ਰਹੀਆਂ, ਮੇਰਾ ਵਿਸ਼ਾ ਨਹੀਂ। ਉਹ ਰਾਜਾ ਧਰਮੀ ਸੀ। ਉਹ ਧਰਮੀ ਰਾਜੇ ਨੂੰ ਨਾ ਮਹਾਂਪੁਰਖ ਨੇ ਸੋਚਿਆ ਵੀ ਇਹ ਰਾਜੇ ਇਹੋ ਜਿਹੇ ਵਾਰ-ਵਾਰ ਨਹੀਂ ਲੱਭਦੇ, ਵੀ ਇੰਨਾ ਸੋਹਣਾ ਪੜ੍ਹਿਆ ਲਿਖਿਆ, ਇੰਨਾ ਧਰਮੀ ਰਾਜਾ, ਗਰੀਬਾਂ ਦੀ ਮਦਦ ਕਰਦਾ ਮਹਾਰਾਜਾ ਰਣਜੀਤ ਸਿੰਘ ਵਾਂਗੂ। ਉਹਨਾਂ ਨੇ ਚੁੱਕ ਕੇ ਫਲ ਰਾਜੇ ਭਰਥਰੀ ਨੂੰ ਦੇਤਾ। ਉਹ ਕਹਿੰਦਾ, ਮਹਾਂਪੁਰਖੋ, ਇਹ ਕੀ ਮੇਰੇ ਤੇ ਬਾਗ ਭਰੇ ਪਏ ਆ, ਕਰੋੜਾਂ ਦੀ ਜ਼ਮੀਨ ਹੈ, ਤੁਸੀਂ ਮੈਨੂੰ ਇੱਕ ਫਲ ਦੇਈ ਜਾਂਦੇ। ਮਹਾਂਪੁਰਖ ਕਹਿੰਦੇ, ਰਾਜਨ, ਇਹ ਤੇਰੇ ਬਾਗਾਂ ਦਾ ਫਲ ਨਹੀਂ, ਇਹ ਦਰਗਾਹ ਦਾ ਫਲ ਹੈ। ਜਿੱਦਾਂ ਕਹਿੰਦੇ ਨਾ ਕਾਮ ਧੇਨ ਗਊ ਪਾਰਜਾਤ ਰੋਖੇ, ਦਰਗਾਹੀ ਚੀਜ਼ਾਂ ਹੈ। ਗੁਰਬਾਣੀ 'ਚ ਵੀ ਇਹਨਾਂ ਦਾ ਜ਼ਿਕਰ ਆਇਆ। ਕਹਿੰਦੇ ਤੇਰੇ ਬਾਗਾਂ ਦਾ ਫਲ ਨਹੀਂ ਹੈ, ਇਹ ਦਰਗਾਹੀ ਫਲ ਹੈ ਤੇ ਇਹਦੇ 'ਚ ਖਾਸੀਅਤ ਹੈ ਵੀ ਜਿਹੜਾ ਇਹਨੂੰ ਖਾ ਲੇ ਬੁੱਢਾ ਨਹੀਂ ਹੁੰਦਾ, ਜੰਗ ਇਹ 'ਚ ਰਹਿੰਦਾ ਏ। ਤੇ ਮੈਂ ਚਾਹਣਾ ਏ ਵੀ ਇਹ ਫਲ ਤੂੰ ਛਕ, ਕਿਉਂਕਿ ਤੇਰੀ ਬੜੀ ਲੋੜ ਆ ਤੇਰੇ ਦੇਸ਼ ਨੂੰ। ਆਖੋ ਸਤਨਾਮ। ਬੜੀ ਲੋੜ ਆ ਤੇਰੀ ਤੇਰੇ ਦੇਸ਼ ਨੂੰ, ਇਹ ਤੂੰ ਰੱਖ ਲਾ। ਉਹ ਕਹਿੰਦਾ, ਸੱਤ ਵਚਨ ਮਹਾਂਪੁਰਖੋ, ਸੱਤ ਵਚਨ ਸਾਧੂ ਉਪਦੇਸ਼, ਸਤ ਤੇ ਜਨ ਜਾ ਕੈ। ਸੱਤ ਵਚਨ ਚ ਬੜੀ ਬਰਕਤ ਜੇ ਕੋ ਮੰਨ ਲੇ। ਸੱਤ ਵਚਨ ਕਹਿ ਕੇ ਰਾਜੇ ਨੇ ਕੋਲੇ ਰੱਖ ਲਿਆ ਤੇ ਮਹਾਂਪੁਰਖ ਚਲੇ ਗਏ। ਤੇ ਖੇਡ ਕੀ ਵਾਪਰੀ, ਰਾਜਾ ਪਿਆਰ ਕਰਦਾ ਸੀ ਆਪਣੀ ਰਾਣੀ ਨੂੰ। ਚੇਤੇ ਰੱਖਿਓ, ਜਗਤ ਮੈਂ ਝੂਠੀ ਦੇਖੀ ਹੈ ਨਹੀਂ ਕੋਈ ਵੀ ਇੱਥੇ, ਸੱਚੀ ਧੋਖੇ ਹੀ ਆ। ਤੇ ਗੁਰਬਾਣੀ ਕੀ ਕਹਿੰਦੀ ਹੈ? ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ। ਇੱਥੇ ਧੋਖੇ ਹੀ ਆ, ਸਾਰਿਆਂ ਨਾਲ ਹੋਣਾ ਇੱਕ ਦਿਨ।
ਉਹਦੇ ਮਨ 'ਚ ਆਇਆ ਕਿ ਇਹ ਫਲ ਮੈਂ ਆਪਣੀ ਰਾਣੀ ਨੂੰ ਦੇਣਾ, ਜਿਹਨੂੰ ਆਪਾਂ ਦਿਲੋਂ ਜ਼ਿਆਦਾ ਪਿਆਰ ਕਰੀਦਾ ਨਾ, ਮਾਂ ਪੁੱਤ ਨੂੰ ਕਰਦੀ ਹੈ। ਉਹ ਕੋਈ ਵੀ ਚੀਜ਼ ਬਣਾਵੇ, ਕੱਪੜੇ ਲਿਆਵੇ ਕੁਛ ਬਾਜ਼ਾਰੋਂ, ਉਹਨੇ ਸਭ ਤੋਂ ਪਹਿਲਾਂ ਆਪਣੇ ਬੱਚੇ ਲਈ ਚੁਣਨਾ, ਜਾਂ ਪਤੀ ਲਈ ਜਾਂ ਭਰਾ ਲਈ। ਉਹਨੇ ਰਾਣੀ ਨੂੰ ਫਲ ਦੇਤਾ ਤੇ ਰਾਣੀ ਕਹਿਣ ਲੱਗੀ, ਜੀ ਇਹ ਕੀ, ਇੱਥੇ ਕਿੰਨੇ ਨੌਕਰ ਚਾਕਰ ਹੈ ਦਰਬਾਰ 'ਚ, ਤੇ ਰਾਜਨ ਤੁਸੀਂ ਅੱਜ ਕਿਧਰ ਇੱਕ ਫਲ ਲਈ ਫਿਰਦੇ ਆ? ਕਹਿੰਦਾ, ਕਰਮਾਂ ਵਾਲੀਏ, ਇਹ ਫਲ ਕੋਈ ਆਮ ਨਹੀਂ ਹੈ, ਦਰਗਾਹੀ ਹੈ। ਇਹਦੇ 'ਚ ਖਾਸੀਅਤ ਹੈ ਵੀ ਜਿਹੜਾ ਖਾਂਦਾ ਹੈ ਬੁੱਢਾ, ਤੇ ਮੈਂ ਤੈਨੂੰ ਪਿਆਰ ਕਰਦਾ ਸਾਰੀ ਸ੍ਰਿਸ਼ਟੀ ਨਾਲੋਂ ਵੱਧ, ਤੂੰ ਪਿਆਰੀ ਹੈ ਮੇਰੀ, ਇਹ ਫਲ ਰੱਖ ਲੈ, ਛਕ ਲੈ। ਹੁਣ ਗੜਬੜ ਕਿੱਥੇ ਹੈ? ਇਹ ਖੇਡ ਹੈ ਸੰਸਾਰ ਦੀ, ਜਿਹਦੇ ਤੇ ਵਿਸ਼ਵਾਸ ਕਰੋਗੇ ਤੁਹਾਨੂੰ ਧੋਖਾ ਹੀ ਮਿਲੇਗਾ। ਇੱਕ ਗੁਰਬਾਣੀ ਤੇ ਗੁਰੂ ਤੋਂ ਬਿਨਾਂ ਹੋਰ ਕੁਛ ਨਹੀਂ ਇੱਥੇ। ਇੱਕ ਮਾਂ ਨੌ ਮਹੀਨੇ ਬੱਚਾ ਰੱਖਦੀ, ਕਿਉਂ ਭੈਣੋ? ਇੱਥੇ ਦੋਹਰਾ ਜਨਮ ਹੁੰਦਾ, ਆਪਾਂ ਵੀ ਮਾਂ ਦੇ ਪੁੱਤ ਆਂ। ਕਈ ਵਾਰੀ ਡਾਕਟਰ ਇਹ ਵੀ ਕਹਿੰਦੇ ਵੀ ਇੱਕ ਜਾਣਾ ਬਚੂਗਾ ਦੋ ਚੋਂ, ਇਹੋ ਜਿਹੀ ਕੰਡੀਸ਼ਨ ਆ ਜਾਂਦੀ ਤੇ ਮਾਂ ਕਹਿੰਦੀ ਮੇਰਾ ਬੱਚਾ ਬਚਾ ਦਿਓ। ਉਹੀ ਬੱਚਾ ਵੱਡਾ ਹੋ ਕੇ ਵਿਆਹ ਹੋ ਕੇ ਕਹਿੰਦਾ ਮਾਂ ਮੇਰੇ ਘਰੋਂ ਨਿਕਲ ਜਾ, ਤੂੰ ਚੰਗੀ ਨਹੀਂ ਲੱਗਦੀ। ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਵਾਹਿਗੁਰੂ। ਐਦੋਂ ਉੱਤੇ ਕੁਝ ਨਹੀਂ ਹੈਗਾ। ਵਾਰੀ ਸਾਰਿਆਂ ਦੀ ਆਉਣੀ, ਘਬਰਾਓ ਨਾ। ਜੋ ਜੋ ਆਪਾਂ ਕਰਦੇ ਆ ਨਾ, ਬੀਜਦੇ ਆ। ਇਹ ਗੱਲ ਕਈਆਂ ਨੂੰ ਲੱਗਣੀ ਵੀ ਆ। ਮਾਰੇ ਕਿਰਪਾ। ਰਾਣੀ ਨੇ ਫਲ ਚੁੱਕਿਆ, ਹੁਣ ਰਾਣੀ ਰਾਜੇ ਨੂੰ ਪਿਆਰ। ਇੱਕ ਸਾਖੀ ਸਮਝਾਉਣ ਲਈ ਹੁੰਦੀ ਆ, ਆਖੋ ਸਤਨਾਮ। ਕਹਾਣੀ ਕੀ ਹੈ ਬਿਜਲੀ ਜਗਤ ਮੈਂ ਝੂਠੀ ਦੇਖੀ। ਹੁਣ ਰਾਣੀ ਜਿਹੜੀ ਰਾਜੇ ਦੀ ਹੈ, ਉਹ ਰਾਜੇ ਦਾ ਜਿਹੜਾ ਹਾਥੀ ਚਲਾਉਂਦਾ ਹੈ ਨਾ ਮਹਾਵਤ, ਉਹਨੂੰ ਮੁਹੱਬਤ ਕਰਦੀ ਹੈ। ਉਹਨੇ ਕੀ ਕੀਤਾ, ਉਹ ਫਲ ਚੁੱਕਿਆ ਤੇ ਮਹਾਵਤ ਨੂੰ ਦੇਤਾ। ਇਹ ਦਿਲ ਦੀਆਂ ਹੀ ਗੱਲਾਂ ਵਾ, ਪਾਰਸ ਪੁੱਤਰ ਤੇ ਪਿਆਰ ਕੀਤਾ ਕਿੱਥੇ ਹੋ ਜਾਣਾ। ਕਹਿੰਦੇ ਨਾ ਵੀ ਮੌਤ ਨਹੀਂ ਵੇਂਹਦੀ ਉਮਰ ਨੂੰ, ਭੁੱਖ ਨਹੀਂ ਵੇਂਹਦੀ ਮਾਸ, ਨੀਂਦ ਨਾ ਵੇਖੇ ਬਿਸਤਰਾ। ਜਦੋਂ ਆਈ ਹੋਵੇ ਤੇ ਕੰਡਿਆਂ ਤੇ ਆ ਜਾਂਦੀ ਹੈ, ਤੇ ਨਹੀਂ ਆਈ ਤੇ ਗੱਦੇ ਤੇ ਵੀ ਬੰਦਾ ਪਾਸੇ ਮਾਰਦਾ। ਤੇ ਭੁੱਖ ਜਦੋਂ ਲੱਗੀ ਹੋਵੇ ਤੇ ਕਈ ਵਾਰੀ ਗੁਰੂ ਕੇ ਸਿੱਖਾਂ ਦਾ ਜ਼ਿਕਰ ਆਉਂਦਾ, ਘੋੜਿਆਂ ਦੇ ਮਾਸ ਵੀ ਖਾਣੇ ਪਏ ਜੰਗਲਾਂ 'ਚ। ਕਹਿੰਦੇ ਮੌਤ ਨਹੀਂ ਵੇਂਹਦੀ ਉਮਰ ਨੂੰ ਤੇ ਭੁੱਖ ਨਹੀਂ ਵੇਂਹਦੀ ਮਾਸ, ਨੀਂਦ ਨਹੀਂ ਵੇਂਹਦੀ ਬਿਸਤਰਾ ਤੇ ਇਸ਼ਕ ਨਹੀਂ ਵੇਂਹਦਾ ਜਾਤ।
ਕਈ ਮਰ ਜਾਂਦੇ ਬੱਚੇ, ਵੇਖੋ ਕੀ ਬਣਦੇ ਆ। ਉਹਦੀ ਹੁਣ ਦਿਲ ਦੀ ਰੀਝ ਉਧਰ, ਉਹਨੇ ਫਲ ਉਹਨੂੰ ਦੇਤਾ। ਕਹਿੰਦੀ ਤੂੰ ਛਕ ਲਾ, ਜਵਾਨ ਰਹਿ। ਹੁਣ ਹੁਣ ਉਹਦੀ ਰੀਤ ਕਿੱਥੇ ਹੈ? ਉਹ ਜਦੋਂ ਹਾਥੀ ਦੀ ਨੌਕਰੀ ਕਰਕੇ ਥੱਕਿਆ ਟੁੱਟਿਆ ਜਾਂਦਾ ਹੈ ਤੇ ਸ਼ਾਮਾਂ ਨੂੰ ਜਿਹੜੀ ਬੀਬੀ ਕੋਠੇ ਤੇ ਨੱਚਦੀ ਆ ਨਾ, ਉਹ ਉਹਨੂੰ ਪਿਆਰ ਕਰੀ ਬੈਠਾ। ਉਥੇ ਮੁਜਰਾ ਵੇਂਦਾ ਵਾ, ਉੱਥੇ ਜਾ ਕੇ ਥਕੇਵਾਂ ਲਾਉਂਦਾ, ਵਕਾਰ ਭੋਗਦਾ ਏ। ਉਹਨੇ ਚੁੱਕ ਕੇ ਫਲ ਉਹਨੂੰ ਦੇਤਾ। ਵੇਸਵਾ ਕਹਿੰਦੀ ਵੀ ਇਹ ਕੀ ਲਿਆਇਆ ਏ? ਕੋਈ ਪੈਸੇ ਲਿਆਉਂਦਾ, ਸੋਨਾ ਚਾਂਦੀ ਗਿਫਟ ਲਿਆਉਂਦਾ, ਤੂੰ ਫਲ ਲਈ ਫਿਰਦਾ ਮੇਰੇ ਵਿਹੜੇ 'ਚ। ਕਹਿੰਦਾ ਇਹ ਫਲ ਆਮ ਨਹੀਂ, ਜਿਹੜਾ ਖਾਵੇਗਾ ਉਹ ਅਮਰ ਹੋ ਜੇ, ਉਹਦੀ ਉਮਰ ਬੁੱਢਾ ਨਹੀਂ ਹੁੰਦਾ। ਤੂੰ ਖਾ ਲਾ, ਤੂੰ ਮੇਰੀ ਪਿਆਰੀ ਹੈ। ਵੇਸਵਾ ਦੇ ਮਨ 'ਚ ਆਇਆ ਵੀ ਅੱਗੇ ਪਤਾ ਨਹੀਂ ਕਿਹੜੇ ਕਰਮਾਂ ਕਰਕੇ ਚਾਲੀ ਸਾਲ ਹੋ ਗਏ ਕੋਠੇ ਤੇ ਆਪਣਾ ਸਰੀਰ ਤੜਾ ਰਹੀ ਹਾਂ। ਦੇਣੇ ਵਾਲੇ ਕਿਸੀ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ ਮਤ ਦੇਣਾ। ਪਿੱਛੇ ਜੇ ਇੱਕ ਵਿਚਾਰੀ ਡਾਂਸਰ ਕੁੜੀ ਨੱਚਦੀ ਸੀ, ਖਬਰ ਆਈ ਕਿਸੇ ਨੇ ਰਿਵਾਲਵਰ ਚਲਾਇਆ ਤੇ ਉਹਦੀ ਮੌਤ ਹੋ ਗਈ ਸੀ ਤੇ ਉਹਦੇ ਕੁੱਖ 'ਚ ਬੱਚਾ ਸੀ। ਭੈਣੋ, ਕਿੱਡੀ ਕੁ ਮਜਬੂਰੀ ਹੋਊ ਉਸ ਧੀ ਦੀ ਵੀ ਜਿਹੜੀ ਬੱਚਾ ਕੁੱਖ 'ਚ ਲੈ ਕੇ ਤੁਹਾਡੇ ਵਿਆਹ ਤੇ ਨੱਚਣ ਆਈ ਹੈ, ਕਿਉਂਕਿ ਸਾਡੀਆਂ ਕਮੀਆਂ ਨੇ ਸਾਨੂੰ ਕਦਰ ਨਹੀਂ ਕੀਤੀ, ਸਤਿਕਾਰ ਨਹੀਂ ਦਿੱਤਾ ਸੀ। ਜੇ ਸੱਤ ਲੱਖ ਡਾਂਸਰ ਨੂੰ ਦੇਣਾ ਤੇ ਸੱਤ ਲੱਖ ਉਹਨਾਂ ਧੀਆਂ ਨੂੰ ਦਿਓ ਜਿਹੜੀਆਂ ਢਾਡੀ ਹੈ, kirtan ਕਰਦੀਆਂ ਤੇ ਆਪੇ ਦੂਜੀਆਂ ਧੀਆਂ ਵੀ ਇੱਧਰ ਆਉਣ। ਪਰ ਲੋਕੀ ਮੰਨਦੇ ਨਹੀਂ, ਆਖੋ ਸਤਨਾਮ ਨਹੀਂ ਮੰਨਦੇ ਲੋਕ, ਗਾਲਾਂ ਕੱਢਦੇ ਨੇ। ਉਹ ਬੀਬੀ ਨੇ ਸੋਚਿਆ ਵੀ ਅੱਗੇ ਕਰਮਾਂ ਕਰਕੇ ਚਾਲੀ ਸਾਲ ਹੋ ਗਏ, ਇਹ ਸਰੀਰ ਨੂੰ ਤੜਾ ਤੜਾ ਕੇ ਜੀਣੀ, ਮੈਂ ਅਮਰ ਫਲ ਖਾ ਕੇ ਉਮਰ ਵਧਾ ਕੇ ਕੀ ਲੈਣਾ ਏ, ਮੈਂ ਰਾਜੇ ਨੂੰ ਦਿੰਨੀ ਆ। ਰਾਜਾ ਧਰਮੀ ਹੈ ਤੇ ਰਾਜੇ ਦੀ ਉਮਰ ਲੰਮੀ ਹੋਊ ਤੇ ਪਰਜਾ ਸੌਖੀ ਰਹੂਗੀ। ਜਦੋਂ ਰਾਜੇ ਧਰਮੀ ਹੋਣ ਤੇ ਉਹਨਾਂ ਦੀਆਂ ਪਰਜਾ ਸੁੱਖ ਮਾਣਦੀਆਂ, ਜਿਵੇਂ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਰਾਜੇ ਧਰਮੀ ਹੈ, ਉਹਨਾਂ ਦੇ ਲੋਕ ਸੁਖੀ। ਸਾਡੇ ਉੱਧਰ ਨੂੰ ਜਾ ਰਹੇ ਪੰਜਾਹ ਲੱਖ ਲਾ ਕੇ, ਉਹ ਆਪਣੇ ਬੱਚਿਆਂ ਵਾਂਗੂ ਪਰਜਾ ਨੂੰ ਮਿਲਦੇ, ਹੱਥ ਮਿਲਾਉਂਦੇ, ਮਿਸਟਰ ਟਰੂਡੋ ਸਾਰਿਆਂ ਦੇ ਪਿਆਰ ਨੂੰ ਮਿਲਾਉਂਦੇ। ਤੇ ਸਾਡੇ ਵਾਲੇ ਤੇ ਜੇ ਫਿਰਦੇ ਉੱਤੇ ਤੇ ਕਿਤੇ ਚੰਡੀਗੜ੍ਹ ਹੁੰਦੇ ਤੇ ਪਹਿਲੋਂ ਹੀ ਰਾਹ 'ਚ ਵਕਤ ਪਿਆ ਹੁੰਦਾ, ਕੋਈ ਵਿਚਾਰਾ ਦੁਖੀ ਬਿਮਾਰ ਮਰ ਜੇ, ਉਹ ਲੰਘਣ ਨਹੀਂ ਦਿੰਦੇ। ਆਖੋ ਸਤਨਾਮ ਹੈ, ਇਹ ਸੱਚਾਈ ਹੈ। ਉਹ ਕਹਿੰਦੇ ਰਾਜਾ ਧਰਮੀ ਹੈ, ਇਹਨੂੰ ਦਿੰਨੀ। ਉਹਨੇ ਫਲ ਲਿਜਾ ਕੇ ਫਿਰ ਉੱਥੋਂ ਹੀ ਸ਼ੁਰੂ ਹੋਇਆ ਤੇ ਘੁੰਮ ਕੇ ਉੱਥੇ ਚਲੇ ਗਿਆ। ਰਾਜਾ ਵੇਖ ਕੇ ਹੈਰਾਨ, ਕਹਿੰਦਾ ਵੇਸਵਾ ਨੂੰ, ਕਹਿੰਦਾ ਵੀ ਭੈਣੇ ਤੂੰ ਇੱਧਰ ਕਿੱਧਰ ਮੇਰੇ ਕੋਲ? ਕਹਿੰਦੀ ਅਸਲ ਵਿੱਚ ਮੈਨੂੰ ਨਾ ਫਲ ਮਿਲਿਆ ਵਾ ਤੇ ਇਹ ਫਲ ਤੁਹਾਨੂੰ ਦੇਣਾ। ਉਹ ਕਹਿੰਦੇ ਵੀ ਫਲ ਕੀ ਕਰਨ ਨੂੰ ਦੇਣਾ ਹੈ, ਕਿ ਆਮ ਮੇਰੇ ਬਾਗ 'ਚ ਵਾਧੂ ਹੈ, ਸਵਾਲ ਉਹ ਹੀ ਹੈ। ਉਹ ਕਹਿਣ ਲੱਗੀ ਇਹ ਆਮ ਨਹੀਂ, ਇਹ ਅਮਰ ਫਲ ਹੈ, ਜਿਹੜਾ ਖਾਊ ਬੁੱਢਾ ਨਾ ਹੋਊਗਾ। ਰਾਜਾ ਕਹਿੰਦਾ ਇੱਕ ਅੱਗੇ ਵੀ ਆਇਆ ਸੀ ਮੇਰੇ ਕੋਲ, ਆਖੋ ਸਤਨਾਮ ਸ੍ਰੀ, ਵੀ ਇੱਕ ਫਲ ਅੱਗੇ ਵੀ ਇਸ ਤਰ੍ਹਾਂ ਦਾ ਆਇਆ, ਇਹ ਕੌਣ ਆ ਜਿਹੜਾ ਇਦਾਂ ਦੇ ਫਲ ਵੰਡਣ ਦਿਆ ਏ?
ਉਹਨੇ ਵੇਸਵਾ ਨੂੰ ਆਖਿਆ, ਕਹਿਣ ਲੱਗਾ ਵੀ ਤੈਨੂੰ ਕਿੱਥੋਂ ਮਿਲਿਆ ਏ? ਉਹ ਸਵਾਲ ਤੇ ਪੈਦਾ ਹੋ ਗਿਆ ਨਾ ਵੀ ਇਹ ਫਲ ਕੌਣ ਵੰਡ ਰਿਹਾ ਇਹੋ ਜਿਹੇ ਜਿਹੜੇ ਬੁੱਢੇ ਨਹੀਂ ਕਰਨ ਦਿੰਦੇ। ਜੇ ਕਿਤੇ ਅੱਜ ਵੇਖਦੇ ਹੁੰਦੇ ਲੋਕਾਂ ਦੀ ਲਾਈਨ ਲੱਗ ਜਾਣੀ, ਆਖੋ ਸਤਨਾਮ। ਸੱਚੀ ਗੱਲ ਕਿ ਨਹੀਂ ਭੈਣੋ ਵੀਰੋ? ਜੇ ਫਲ ਅੱਜ ਵਿਕਦਾ ਹੋਵੇ ਤੇ ਮੈਨੂੰ ਲੱਗਦਾ ਸੌ ਚੋਂ ਅੱਸੀ ਜਾਣਿਆਂ ਨੇ ਉੱਧਰ ਚੱਲ ਜਾਣਾ ਸੀ, ਕਿਉਂਕਿ ਕਈਆਂ ਨੂੰ ਵੇਖੀਦਾ, ਗੁੱਸਾ ਨਾ ਕਰਿਓ, ਉਮਰ ਅੱਸੀ ਸਾਲ ਹੁੰਦੀ ਹੈ, ਜੇ ਵੀ ਕਹਿਣਗੇ ਵਾਲ ਚਿੱਟੇ ਨਾ ਹੋਣ ਕਾਲੇ ਰਹਿਣ। ਆਖੋ ਕੌਣ ਬੁੱਢਾ ਹੋਣਾ ਚਾਹੁੰਦਾ ਹੈ? ਗੁਸਤਾਖੀ ਮਾਫ। ਉਹ ਰਾਜੇ ਨੇ ਕਿਹਾ ਕਿਹੜਾ ਫਲ ਵੰਡਦਾ ਫਿਰਦਾ ਇਦਾਂ ਦੇ? ਹੁਣ ਰਾਜਾ ਇਹ ਰਾਜੇ ਨੇ ਵੇਸਵਾ ਨੂੰ ਪੁੱਛਿਆ, ਕਹਿੰਦਾ ਕਿੱਥੋਂ ਲਿਆਈ? ਉਹ ਕਹਿੰਦੀ ਤੇਰਾ ਹਾਥੀ ਚਲਾਉਂਦਾ ਜਿਹੜਾ ਡਰਾਈਵਰ। ਅੱਧੀ ਤੇ ਰਾਜੇ ਦੇ ਮਨ 'ਚ ਉਦੋਂ ਹੀ ਵੱਜ ਗਈ ਵੀ ਹੁਣ ਧੋਖਾ ਹੋਣਾ ਏ। ਹਰ ਬਿਸਰਤ ਸਦਾ ਤਾਂ ਕੋ ਧੋਖਾ ਕਹਾਂ ਵਿਆਪੈ। ਕਹਿੰਦਾ ਮਹਾਵਤ ਤੋਂ ਲਿਆਏ ਤੇ ਰਾਜੇ ਨੇ ਕੀ ਕੀਤਾ, ਵੇਸਵਾ ਦੇ ਨਾਲ ਮਹਾਵਤ ਕੋ ਚਲੇ ਗਿਆ। ਉਹਨੂੰ ਕਹਿੰਦਾ ਹਾਂ ਸੱਜਣਾ, ਤੇਰੇ ਕੋ ਕਿੱਥੋਂ ਆਇਆ ਇਹ ਫਲ? ਉਹਦੀਆਂ ਲੱਤਾਂ ਕੰਬ ਗਈਆਂ, ਗਿੜਗੜਾ ਕੇ ਪੈਰਾਂ 'ਚ ਡਿੱਗ ਪਿਆ। ਕਹਿੰਦਾ ਰਾਜਾ ਮੈਨੂੰ ਮਰਵਾ ਤੇ ਦੇ, ਮੈਂ ਦੱਸਣਾ ਨਹੀਂ, ਮੈਨੂੰ ਮੌਤ। ਉਹਨੂੰ ਪਤਾ ਸੀ ਵੀ ਜੇ ਦੱਸੂਗਾ ਤੇ ਤਾਂ ਵੀ ਮਰਦਾ, ਜੇ ਨਹੀਂ ਦੱਸਦਾ ਤੇ ਤਾਂ ਵੀ, ਪਰ ਇੰਨਾ ਫਰਕ ਹੈ ਜੇ ਦੱਸ ਕੇ ਮਰਿਆ ਤੇ ਮੂੰਹ ਕਾਲਖ ਲੱਗੇਗੀ ਵੀ ਰਾਜੇ ਦੇ ਜੀਵਨ ਸਾਥੀ ਨਾਲ ਇਹ ਬੰਦਾ ਗਲਤ ਹੈ, ਇਦੋਂ ਚੰਗਾ ਆਪਾਂ ਇਤਰੇ ਮਰ ਜਾਈਏ, ਮਰਨਾ ਤਾਂ ਸੰਭਵ ਹੈ। ਉਹਨੇ ਕਿਹਾ ਰਾਜਾ ਸੂਲੀ ਟੰਗ ਦੇ, ਫਾਂਸੀ ਲਾ ਦੇ, ਜੋ ਕਰਾਉਣਾ ਕਰਾ ਦੇ, ਮੈਂ ਨਹੀਂ ਦੱਸਣਾ। ਰਾਜੇ ਨੇ ਆਖਿਆ ਮੈਂ ਧਰਮੀ ਆ, ਮੈਂ ਤੇਰੇ ਨਾਲ ਵਾਅਦਾ ਕਰਦਾ, ਤੇਰੇ ਬੱਚੇ ਪਰਿਵਾਰ ਵੱਲ ਵੇਖ ਕੇ ਮੈਂ ਤੈਨੂੰ ਇੱਕ ਥੱਪੜ ਤੱਕ ਵੀ ਨਹੀਂ ਮਾਰਾਂਗਾ। ਮੈਂ ਤੂੰ ਲਿਖ ਕੇ ਲੈ ਲਓ। ਵਜ਼ੀਰ ਨੂੰ ਕਹਿੰਦਾ ਮੈਂ ਤੈਨੂੰ ਜ਼ਗੀਰ ਦਵਾਂਗਾ, ਮੇਰਾ ਵਾਅਦਾ, ਮੈਂ ਧਰਮੀ, ਪਰ ਇੱਕ ਵਾਰੀ ਮੈਨੂੰ ਦੱਸ ਦੇ ਫਲ ਆਇਆ ਕਿੱਥੋਂ? ਉਹਨੇ ਆਖਿਆ ਫਿਰ ਮਹਾਰਾਜ ਮੈਨੂੰ ਮਾਫ ਕਰ ਦਿਓ ਜੇ, ਇਹ ਫਲ ਮੈਨੂੰ ਤੁਹਾਡੀ ਰਾਣੀ ਨੇ ਦਿੱਤਾ। ਜਦੋਂ ਬੰਦੇ ਨਾਲ ਇਹੋ ਜਿਹੀ ਘਟਨਾ ਘਟਦੀ ਨਾ ਜ਼ਿੰਦਗੀ 'ਚ, ਭਾਵੇਂ ਬੀਬੀ ਹੋਵੇ ਜਾਂ ਬੰਦਾ, ਇੱਕ ਵਾਰੀ ਉਹਨੂੰ ਦੁਨੀਆ ਤੇ ਹਨੇਰਾ ਲੱਗ ਪੈਂਦਾ, ਧੋਖਾ ਹੁੰਦਾ ਜਦੋਂ। ਬਸ ਇਹੋ ਜਿਹੀ ਸੱਟ ਵੱਜੀ, ਕਹਿੰਦਾ ਵਾਹ ਓਏ ਦੁਨੀਆ ਦੇ ਲੋਕੋ, ਜ਼ਿੰਦਗੀ 'ਚ ਕੀ ਖੱਟਿਆ। ਕਹਿੰਦਾ ਲੋਕੀ ਮੈਨੂੰ ਰਾਜਾ ਕਹਿੰਦੇ ਐ, ਪਰ ਜਿਹਨੂੰ ਮੈਂ ਆਪਣੇ ਦਿਲ ਦਾ ਰਾਜ ਭਾਗ ਦਿੱਤਾ ਹੈ, ਅੱਜ ਉਹਨੇ ਖੰਜਰ ਮਾਰਿਆ। ਇਹ ਸੱਚਾਈ ਇਸ ਦੁਨੀਆ ਦੀ, ਪਰ ਬੰਦਾ ਉਦੋਂ ਮੰਨਦਾ ਜਦੋਂ ਉਹਦੇ ਨਾਲ ਵਾਪਰਦੀ। ਪਹਿਲਾਂ ਇਸ ਪੰਕਤੀ ਨੂੰ ਕੋਈ ਪੜ੍ਹਦਾ, ਜਗਤ ਮੈਂ ਝੂਠੀ ਦੇਖੀ ਆਪਣੇ ਸੁੱਖ ਸਿਉ ਹੀ ਸਭ ਲਾਗੇ ਕਿਆ ਦਾਰਾ ਕਿਆ। ਕਹਿੰਦੇ ਉਸ ਵੇਲੇ ਇੰਨਾ ਕੁ ਵੈਰਾਗ ਲੱਗਾ, ਉਹਨੇ ਰਾਣੀ ਨੂੰ ਕੁਛ ਨਹੀਂ ਕਿਹਾ।
ਆਪਣੇ ਸਿਰ ਤੋਂ ਸੋਨੇ ਦਾ ਮੁਕਟ ਲਾਹ ਕੇ ਵਗਾ ਕੇ ਮਾਰਿਆ। ਤੌਬਾ ਕਰਕੇ ਕਹਿੰਦਾ ਰਾਜ ਭਾਗ ਸਾਂਭ ਲੋ, ਮੈਂ ਮਰ ਗਿਆ, ਮੈਨੂੰ ਕੁਛ ਨਹੀਂ ਚਾਹੀਦਾ। ਕਹਿੰਦਾ ਜ਼ਿੰਦਗੀ 'ਚ ਇੱਕ ਨਾਲ ਹੀ ਪਿਆਰ ਕੀਤਾ ਸੀ, ਉਹਨੇ ਵੀ ਧੋਖਾ ਦੇਤਾ। ਅਸਲ 'ਚ ਗੁਰਬਾਣੀ ਬੜੀ ਵੱਡਾ ਖਜ਼ਾਨਾ ਸੀ ਸਾਡਾ, ਪਰ ਅਸੀਂ ਪੜ੍ਹਾ ਨਹੀਂ ਰਹੇ। ਬੱਚੇ B A M A M com ਕਰ ਰਹੇ ਆ, ਪਰ ਕੋਈ ਵੀ ਯਤਨ ਨਹੀਂ। ਜਿੱਦਾਂ ਭਾਈ ਸਾਹਿਬ ਦੱਸ ਰਹੇ, ਪ੍ਰਧਾਨ ਜੀ ਵੀ ਆਪਣੇ ਮਹਾਂਪੁਰਖ ਘਰ ਘਰ japji sahib ਕੰਠ ਕਰਾਏ ਸੰਥੇ, ਖਜ਼ਾਨਾ ਉਹਨਾਂ ਵੰਡਿਆ ਸੀ। ਅੱਜ ਉਹਨਾਂ ਦੇ ਦਰਬਾਰ 'ਚ ਆਪਾਂ ਯਤਨ ਕੀਤਾ ਜਿੰਨੀ ਕੁ ਜੋਗੇ ਆ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਾਜਾ ਕੀ ਕੀਤਾ, ਰਾਜ ਭਾਗ ਛੱਡ ਕੇ ਜੰਗਲਾਂ ਨੂੰ ਚਲੇ ਗਿਆ। ਹੁਣ ਗੱਲ ਕਿੱਥੋਂ ਸ਼ੁਰੂ ਹੋਈ ਸੀ? ਲੋਭੀ ਜੀਅੜਾ ਥਿਰ ਨਾ ਰਹਿਤ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਸੋਨੇ ਦੇ ਰਾਜ ਭਾਗ ਮਹਿਲ ਛੱਡ ਕੇ ਭਰਥਰੀ ਜਦੋਂ ਰਾਤ ਨੂੰ ਤੁਰਿਆ ਜਾ ਰਿਹਾ ਨਾ ਜੰਗਲਾਂ 'ਚ, ਤੇ ਚਾਨਣੀ ਪੂਰਨਮਾਸ਼ੀ ਦੀ ਰਾਤ ਚੰਦਰਮਾ ਚਮਕਦਾ ਏ, ਤੇ ਕਿਸੇ ਨੇ ਪਾਨ ਖਾ ਕੇ ਥੁੱਕਿਆ ਸੀ, ਤੇ ਥੁੱਕਿਆ ਹੋਇਆ ਪਾਨ ਜਦੋਂ ਚਮਕਿਆ ਤੇ ਰਾਜੇ ਦੇ ਮਨ 'ਚ ਲੱਗਾ ਵੀ ਜਿਵੇਂ ਕੋਈ ਹੀਰਾ ਪਿਆ ਹੋਏ, ਕੋਈ ਹੀਰਾ ਡਿੱਗਾ ਚਮਕਾਂ ਮਾਰ ਰਿਹਾ, ਤੇ ਉਹਨੇ ਕੀ ਕੀਤਾ, ਉਹਨੂੰ ਹੱਥ ਲਾਇਆ, ਉਹ ਥੁੱਕ ਸੀ। ਜਦੋਂ ਉਹਨੂੰ ਹੱਥ ਲਾ ਕੇ ਸਪਰਸ਼ ਕੀਤਾ ਨਾ, ਉਹਦੀ ਚਮਕ ਪਈ ਵੀ ਇਹ ਕਿਹੜੀ ਚੀਜ਼ ਜੰਗਲ 'ਚ ਚਮਕਦੀ। ਜਦੋਂ ਉਹਨੇ ਚੱਖਿਆ ਵੇਖਿਆ ਤੇ ਉਹ ਪਾਨ ਸੀ। ਮੱਥੇ ਨੂੰ ਹੱਥ ਮਾਰੇ, ਕਹਿੰਦਾ ਵਾਹ ਓਏ ਮਣਾ, ਬੰਦੇ ਦਾ ਮਨ ਕਿਹੋ ਜਿਹੀ ਅਵਸਥਾ ਰੱਖਦਾ ਜੇ ਛੱਡਣ ਤੇ ਆਵੇ, ਰਾਜ ਭਾਗ ਹੀਰੇ ਮੋਤੀ ਛੱਡ ਤੇ, ਤੇ ਜਦੋਂ ਬੇਈਮਾਨ ਹੋਇਆ ਇੱਕ ਥੁੱਕ ਨੂੰ ਪਕੜ ਬੈਠਾ। ਆਖੋ ਸਤ। ਇਹ ਸਚਾਈ ਹੈ ਗੁਰਮੁਖੋ, ਮਨ ਬੜੀ ਵੱਡੀ ਜਿਹੜੀ ਹੈ ਜੰਗ ਹੈ ਬੰਦੇ ਦੀ ਜ਼ਿੰਦਗੀ ਦੀ। ਤਾਈਓ ਮਹਾਰਾਜ ਕਹਿੰਦੇ ਮਨ ਜੀਤੈ ਜਗ ਜੀਤ। ਜਿੰਨੇ ਮਨ ਜਿੱਤ ਲਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਰੀ ਗੁਰਬਾਣੀ ਦੀ ਵਿਆਖਿਆ ਮਨ ਤੇ ਆ। ਤੇ ਮਨ ਹੀ ਬੰਦੇ ਦੇ ਵਿੱਚ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਆ, ਦਸ ਤੇ ਗਿਆਰ੍ਹਵਾਂ ਮਨ ਹੈ ਤੇ ਬਾਰ੍ਹਵੀਂ ਬੁੱਧੀ ਹੈ, ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾਮ ਉਸੈ ਜਿਨ ਕੀਨੀ ਬਾਰੈ ਬਾਟ। ਕਹਿੰਦੇ ਨੇ ਸਾਰੀ ਦੁਨੀਆ ਨੂੰ ਮੋਹ ਮੋਹ ਕੇ ਖਿੱਚ ਲਿਆ। ਕਬੀਰ ਸਾਹਿਬ ਕਹਿੰਦੇ ਆਪਾਂ ਬਾਰਾਂ ਹਿੱਸਿਆਂ 'ਚ ਇਹਦੇ ਟੁਕੜੇ ਕਰਤੇ, ਪੰਜ ਕਰਮ ਇੰਦਰੇ ਸੰਭਾਲ ਲਏ, ਗਿਆਨ ਇੰਦਰੇ ਤੇ ਮਨ ਨੂੰ ਰੱਸੀ ਪਾ ਲਈ, ਤੇ ਬੁੱਧੀ ਜਿਹੜੀ ਇਹਦੀ ਮਾਲਕ ਹੈ। ਕਿਉਂਕਿ ਜਦੋਂ ਬੰਦੇ ਦਾ ਮਨ ਬੇਈਮਾਨ ਹੁੰਦਾ ਹੈ ਤੇ ਫਿਰ ਦਿਮਾਗ ਲਾਉਂਦਾ। ਹੁਣ ਮੰਨ ਲਓ ਮੇਰੇ ਮਨ ਆ ਗਿਆ ਵੀ ਉਹ ਪੰਜ ਸੌ ਰੁਪਈਆ ਚੁੱਕਣਾ ਮੈਂ, ਮਨ ਆ ਗਿਆ ਵੀ ਚੁੱਕਣਾ। ਫਿਰ ਬੁੱਧੀ ਇਹਦਾ ਸਾਥ ਦਿੰਦੀ, ਸਕੀਮ ਲਾਉਂਦੀ ਆ ਵੀ ਕੈਮਰਾ ਲੱਗਾ ਵਾ ਹਨਾ, ਇਹ ਸਾਰੇ ਜਾਣੇ ਆ ਤੇ ਕਤਰਾਂ। ਇਹ ਵੇਖ ਲਓ ਕਿੱਡਾ ਵੱਡਾ ਜੰਗ ਚੱਲਣ ਦਿਆ ਅੰਦਰ। ਮੰਨ ਲਓ ਕਿਸੇ ਨੇ ਪਰਾਇਆ ਸੰਗ ਵੀ ਕਰਨਾ ਏ, ਫਿਰ ਉਹ ਦੁਨੀਆ ਸੁੱਤੀ ਆ ਤੇ ਉਹ ਵੇਂਦਾ ਵੀ ਕੈਮਰਾ ਵੀ ਆ, ਮੈਂ ਕਿੰਨੇ ਵਜੇ ਜਾਵਾਂ, ਫੋਨ, ਕਿੰਨਾ ਜੰਗ ਲੜ ਰਿਹਾ ਬੰਦਾ ਆਪਣੇ ਅੰਦਰ ਹੀ ਇਹਨਾਂ ਵਿਕਾਰਾਂ ਦੀ। ਪਰ ਵੇਲੋ ਖਹਿੜਾ ਨਹੀਂ ਛੱਡਦੇ, ਆਖੋ ਸਤਨਾਮ। ਭਾਵੇਂ ਅਸੀਂ ਕਥਾ ਕਰਦੇ ਹਾਂ, ਤੁਸੀਂ ਸੁਣਦੇ, ਅਰਦਾਸ ਕਰਿਆ ਕਰੋ। ਬਾਬਾ ਜੀ ਨੇ ਤੇ ਗੱਲ ਹੀ ਮੁਕਾਤੀ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਹੁਣ ਤੁਹਾਨੂੰ ਕੋਈ ਕਹਿ ਦੇ ਅੱਗੇ ਸੱਪ ਹੈ ਭਾਈ ਧਿਆਨ ਨਾਲ, ਅੱਗੇ ਸ਼ੇਰ ਹੀ, ਮੈਨੂੰ ਨਹੀਂ ਲੱਗਦਾ ਤੁਸੀਂ ਉਸ ਰਸਤੇ ਜਾਓਗੇ। ਜੇ ਕੋਈ ਤੁਹਾਨੂੰ ਦੱਸ ਦੇ ਵੀ ਅਗਾੜੀ ਸ਼ੇਰ ਖੜੋਤਾ, ਆਪਾਂ ਤੇ ਬਹਿ ਬਹਿ ਨਿਕਲ ਜਾਂਗੇ। ਪਰ ਗੁਰਬਾਣੀ ਦੱਸਦੀ ਵੀ ਇੱਥੇ ਕਾਮ ਖੜੋਤਾ, ਲੋਭ ਖੜੋਤਾ, ਕ੍ਰੋਧ ਖੜੋਤਾ, ਮੋਹ। ਕਥਾ ਰਾਹੀਂ ਬੰਦਾ ਫੇਰ ਜਾਂਦਾ, ਮਾਰਦਾ ਛਾਲਾਂ ਜਾਂਦਾ ਤੇ ਪਕੜਿਆ ਜਾਂਦਾ। ਸੋ ਇਹ ਸਾਰੀ ਖੇਡ ਹੈ ਅੰਦਰ ਦੀ ਭਾਈ। ਗੁਰੂ ਸਾਹਿਬ ਨੇ ਬੜਾ ਪਿਆਰ ਵਰਤਾਇਆ। ਦਸ ਜਾਮਿਆਂ ਦੇ ਵਿੱਚ ਕਿਹੜੀਆਂ ਕਿਹੜੀਆਂ ਧਰਤੀਆਂ ਤੇ ਭਾਗ ਲਾਏ ਮਹਾਰਾਜ ਸਾਹਿਬ। ਜਿੱਥੇ ਜਾਂਦੇ ਸੀ ਰਬਾਬ ਵੱਜਦੀ ਸੀ ਤੇ ਆਵਾਜ਼ ਪਤਾ ਕੀ ਆਉਂਦੀ ਸੀ, ਆਓ ਪੜ੍ਹੀਏ ਜੀ। ਮੈਨੂੰ ਕਿਸੇ ਪ੍ਰੇਮੀ ਨੇ ਹੁਕਮ ਲਾਇਆ, ਬਾਬਾ ਜੀ ਉਹ ਸ਼ਬਦ ਜ਼ਰੂਰ ਸੁਣਾਇਓ, ਨੈੱਟ ਤੇ ਸੁਣਿਆ ਬੜਾ ਸਕੂਨ ਮਿਲਦਾ, ਉਹ ਪੜ੍ਹ ਲਈਏ ਫਿਰ ਸਮਾਪਤੀ ਹੈ। ਸਾਰੇ ਬੋਲਿਓ ਉੱਚੀ ਹੁਣ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਗੱਜ ਕੇ ਭੈਣੋ। ਆਹਾ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰ ਆਹਾ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠ ਜੀਓ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਵਾਹ ਵਾਹ। ਗੁਰੂ ਨਾਨਕ ਮੇਰੀ ਮੈਨੂੰ ਦੇ ਗਿਆ ਈ, ਮੈਨੂੰ ਦੇ ਗਿਆ ਈ ਨਾ, ਮੈਨੂੰ ਦੇ ਗਿਆ ਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।